ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੇ ਚੁਣੇ ਹੋਏ ਕੈਂਡੀਡੇਟਸ ਦੀ ਸਕੂਲਾਂ ਵਿੱਚ Joining ਕਿਉਂ ਨਹੀਂ ਹੋ ਰਹੀ ਤੇ ਕਿੰਨਾਂ ਕਾਰਨਾਂ ਕਰਕੇ Joining ਹੋਰ ਵੀ ਲੇਟ ਹੋ ਜਾਣ ਦਾ ਖਦਸ਼ਾ ਬਣਿਆ ਹੋਇਆ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪਹਿਲਾਂ ਤਾਂ E T T ਤੇਈ ਚੌਂਹਠ ਭਰਤੀ ਡੂੰਘੇ ਘੁੰਮਣ ਘੇਰ ਵਿੱਚ ਫਸੀ ਰਹੀ ਸੀ, ਜਿਸ ਵਿੱਚੋਂ ਇਹ ਲੱਖਾਂ ਚਾਰਾਜੋਈਆਂ ਕਰਕੇ ਮਸਾਂ ਬਾਹਰ ਨਿਕਲੀ ਸੀ, ਪਰੰਤੂ ਹੁਣ ਇਸ ਦੇ ਨਾਲ ਹੀ E T T ਉਨਾਹਠ ਚੁਰਾਨਵੇਂ ਭਰਤੀ ਵੀ ਅਜਿਹੇ ਚੱਕਰਵਾਤਾਂ ਵਿੱਚ ਫਸੀ ਹੋਈ ਨਜ਼ਰ ਆਉਂਦੀ ਹੈ। ਇਸ ਦੇ ਸਿੱਟੇ ਵਜੋਂ ਦੋਹਾਂ ਹੀ ਭਰਤੀਆਂ, ਯਾਨੀ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਕਾਡਰ ਦੇ ਉਮੀਦਵਾਰਾਂ ਨੇ ਇਕੱਠੇ ਹੋ ਕੇ ਭਰਤੀਆਂ ਪੂਰੀਆਂ ਕਰਵਾਉਣ ਲਈ ਇੱਕ ਹਮਲਾ ਮਾਰਨ ਦਾ ਫੈਸਲਾ ਕੀਤਾ ਹੈ। ਦੋਹਾਂ ਹੀ ਭਰਤੀਆਂ ਦੇ ਯੂਨੀਅਨ ਆਗੂਆਂ ਨੇ ਹੁਣ ਇੱਕ ਸਾਂਝਾ ਮੋਰਚਾ ਬਣਾ ਕੇ ਭਰਤੀਆਂ ਪੂਰੀਆਂ ਕਰਾਉਣ ਲਈ ਸਰਕਾਰ ਤੇ ਦਬਾਅ ਬਣਾਉਣ ਦੀ ਰਣਨੀਤੀ ਅਪਣਾਈ ਹੈ। ਇਸ ਰਣਨੀਤੀ ਦੇ ਹਿੱਸੇ ਵਜੋਂ ਹੀ ਮਿਤੀ ਤਿੰਨ ਦਸੰਬਰ ਨੂੰ ਸੰਗਰੂਰ ਵਿਖੇ ਵੇਰਕਾ ਮਿਲਕ ਪਲਾਂਟ ਦੇ ਨੇੜੇ ਇੱਕ ਵੱਡਾ ਇਕੱਠ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਸੰਗਰੂਰ ਵਿਖੇ ਸਥਿਤ ਕੋਠੀ ਦਾ ਘਿਰਾਓ ਕਰਨ ਦਾ ਐਕਸ਼ਨ ਉਲੀਕਿਆ ਗਿਆ ਹੈ। ਇਹ ਇੱਕ ਜ਼ੋਰਦਾਰ ਹੱਲਾ ਦੋਹਾਂ ਹੀ ਭਰਤੀਆਂ ਦੇ ਉਮੀਦਵਾਰਾਂ ਵੱਲੋਂ ਇਸ ਕਰਕੇ ਕੀਤੇ ਜਾਣ ਦਾ ਪ੍ਰੋਗਰਾਮ ਬਣਾਇਆ ਗਿਆ ਹੈ ਕਿਉਂਕਿ ਦੋਹਾਂ ਹੀ ਭਰਤੀਆਂ ਦੇ ਜ਼ਿਆਦਾਤਰ ਸਿਲੈਕਟਡ ਕੈਂਡੀਡੇਟਸ ਨੂੰ ਬੜੀ ਜਦੋਜਹਿਦ ਕਰਨ ਤੋਂ ਬਾਅਦ ਸਕੂਲਾਂ ਦੀ ਸਟੇਸ਼ਨ ਚੁਆਇਸ ਵੀ ਕਰਵਾ ਦਿੱਤੀ ਗਈ ਸੀ, ਪਰੰਤੂ ਪ੍ਰੈਕਟੀਕਲੀ ਸਕੂਲਾਂ ਵਿੱਚ Joining ਦਾ ਮੁੱਦਾ ਜਿਉਂ ਦਾ ਤਿਉਂ ਹੀ ਹਵਾ ਵਿੱਚ ਲਟਕਿਆ ਹੋਇਆ ਹੈ। ਹੁਣ ਇਸ ਵਿੱਚ ਇੱਕ ਹੋਰ ਵੀ ਵੱਡਾ ਅੜਿੱਕਾ ਪੈਦਾ ਹੋ ਜਾਣ ਦਾ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਹੈ। ਉਹ ਖਦਸ਼ਾ ਇਸ ਲਈ ਪੈਦਾ ਹੋਇਆ ਹੈ ਕਿਉਂਕਿ ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਹੈ ਕਿ ਨਗਰ ਕੌਂਸਲਾਂ ਤੇ ਨਗਰ ਨਿਗਮਾਂ ਦੀਆਂ ਚੋਣਾਂ ਲਈ ਕੋਡ ਆਫ ਕੰਡਕਟ ਛੇ ਦਸੰਬਰ ਨੂੰ ਚੋਣ ਕਮਿਸ਼ਨ ਦੁਆਰਾ ਲਾਏ ਜਾਣ ਦੀ ਪ੍ਰਬਲ ਸੰਭਾਵਨਾ ਹੈ, ਜਿਸ ਦੇ ਨਤੀਜੇ ਵਜੋਂ ਦਸੰਬਰ ਤੇ ਜਨਵਰੀ ਮਹੀਨਿਆਂ ਵਿੱਚ Joining ਦਾ ਪ੍ਰੋਸੈਸ ਇੱਕ ਤਰ੍ਹਾਂ ਦੇ ਨਾਲ ਹਾਲਟ ਹੋ ਜਾਵੇਗਾ, ਯਾਨੀ ਕਿ ਰੁਕ ਸਕਦਾ ਹੈ। ਦੋਹਾਂ ਹੀ ਭਰਤੀਆਂ ਦੇ ਉਮੀਦਵਾਰ ਲੰਬੇ ਸਮੇਂ ਤੋਂ ਅਣਗਿਣਤ ਸੰਘਰਸ਼ਾਂ ਵਿੱਚੋਂ ਲੰਘ ਚੁੱਕੇ ਹਨ ਤੇ ਹੁਣ ਜਦੋਂ ਕਿ ਇਹਨਾਂ ਭਰਤੀਆਂ ਦੀ Joining ਲਈ ਪ੍ਰਕਿਰਿਆ ਐਨ ਸਿਰੇ ਤੇ ਪਹੁੰਚ ਚੁੱਕੀ ਹੈ, ਤਾਂ ਇਸ ਵਿੱਚ ਹੁਣ ਇੱਕ ਨਵਾਂ ਅੜਿੱਕਾ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਕਾਰਨ ਕੋਡ ਆਫ ਕੰਡਕਟ ਲੱਗ ਜਾਣ ਕਰਕੇ ਪੈਦਾ ਹੋ ਜਾਣ ਦਾ ਖਦਸ਼ਾ ਹੈ। ਜੇਕਰ ਇਹਨਾਂ ਦੋਹਾਂ ਹੀ ਭਰਤੀਆਂ ਦੇ ਪੂਰੇ ਨਾ ਹੋ ਜਾਣ ਦੇ ਕਾਰਨਾਂ ਤੇ ਡੂੰਘੀ ਝਾਤ ਮਾਰੀਏ ਤਾਂ ਇਹੀ ਜਾਪਦਾ ਹੈ ਕਿ ਸਰਕਾਰ ਖੁਦ ਵੀ ਇਹ ਭਰਤੀਆਂ ਪੂਰੀਆਂ ਕਰਨ ਵਿੱਚ ਇੰਟਰਸਟਡ ਨਹੀਂ ਜਾਪਦੀ, ਜਿਸ ਕਰਕੇ ਕਦੇ ਇੱਕ ਬਹਾਨਾ ਤੇ ਕਦੇ ਦੂਜਾ ਬਹਾਨਾ ਖੰਗਾਲ ਖੰਗਾਲ ਕੇ ਲੱਭਿਆ ਜਾ ਰਿਹਾ ਹੈ। ਪਹਿਲਾਂ ਤਾਂ ਈ ਡਬਲਿਊ ਐਸ ਦੇ ਉਮੀਦਵਾਰਾਂ ਨੂੰ ਵਰਟੀਕਲ ਰਿਜ਼ਰਵੇਸ਼ਨ ਦਾ ਹੱਕ Punjab and Haryana High Court ਵੱਲੋਂ ਦਿੱਤੇ ਜਾਣ ਦੇ ਨਤੀਜੇ ਵਜੋਂ ਭਰਤੀ ਪੂਰੀ ਕਰਨ ਤੋਂ ਭਰਤੀ ਡਾਇਰੈਕਟੋਰੇਟ ਨੇ ਇਹ ਕਹਿ ਕੇ ਹੱਥ ਖੜ੍ਹੇ ਕਰ ਦਿੱਤੇ ਕਿ ਜਦੋਂ ਤੱਕ ਜਨਵਰੀ ਵੀਹ ਸੌ ਪੱਚੀ ਨੂੰ ਅਗਲੀ ਤਾਰੀਖ ਨੂੰ ਹਾਈ ਕੋਰਟ ਵੱਲੋਂ ਕੋਈ ਫੈਸਲਾ ਨਹੀਂ ਆ ਜਾਂਦਾ, ਉਦੋਂ ਤੱਕ ਸਟੇਸ਼ਨ ਅਲਾਟਮੈਂਟ ਨਹੀਂ ਕੀਤੀ ਜਾ ਸਕਦੀ। ਵੈਸੇ ਮਾਣਯੋਗ Punjab and Haryana High Court ਵੱਲੋਂ ਈ ਡਬਲਿਊ ਐਸ ਉਮੀਦਵਾਰਾਂ ਵੱਲੋਂ ਉਹਨਾਂ ਨੂੰ ਵਿਦਹੈਲਡ ਲਿਸਟ ਵਿੱਚ ਪਾਏ ਜਾਣ ਵਿਰੁੱਧ ਪਟੀਸ਼ਨ ਪਾਏ ਜਾਣ ਦੇ ਸਬੰਧ ਵਿੱਚ ਦੋਹਾਂ ਹੀ ਭਰਤੀਆਂ ਤੇ ਕੋਈ ਸਟੇ ਤਾਂ ਲਗਾਇਆ ਨਹੀਂ ਗਿਆ, ਪਰ ਸਰਕਾਰ ਨੂੰ ਇੱਕ ਬਹਾਨਾ ਜ਼ਰੂਰ ਮਿਲ ਗਿਆ ਸੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਈ ਟੀ ਟੀ ਤੇਈ ਚੌਂਹਠ ਤੇ ਈ ਟੀ ਟੀ ਉਣਾਹਠ ਚੁਰਾਨਵੇਂ ਦੇ ਸਾਂਝੇ ਮੋਰਚੇ ਵੱਲੋਂ ਸੰਗਰੂਰ ਵਿਖੇ ਕੀਤੇ ਜਾਣ ਵਾਲੇ ਹੱਲਾ ਬੋਲ ਇਕੱਠ ਦੇ ਨਤੀਜੇ ਵਜੋਂ ਇਹਦੇ ਕੀ ਸਿੱਟੇ ਨਿਕਲਦੇ ਹਨ ਤੇ ਕੀ ਸਰਕਾਰ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਪਹਿਲਾਂ ਇਹਨਾਂ ਭਰਤੀਆਂ ਦੇ ਚੁਣੇ ਹੋਏ ਉਮੀਦਵਾਰਾਂ ਨੂੰ Joining ਕਰਵਾਉਂਦੀ ਹੈ ਜਾਂ ਫਿਰ ਨਹੀਂ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।